Democratic ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਵੱਲੋਂ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਵੱਲੋਂ ਫਿਲੌਰ ਵਿਖੇ ਐਸਡੀਐਮ ਦਫ਼ਤਰ ਸਾਹਮਣੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਆਪਣੇ ਵਾਅਦੇ ਤੋਂ ਮੁੱਕਰੇ ਹਨ ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕੁਝ ਹੋਰ ਹਨ ਤੇ ਕਰਦੇ ਕੁਝ ਹੋਰ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਉਮਰ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਦੀ ਅਠਵੰਜਾ ਸਾਲ ਦੀ ਜਿਹੜੀ ਕੀਤੀ ਗਈ ਸੀ ਤੇ ਉਸ ਤੋਂ ਉਹਨਾਂ ਨੂੰ ਨੋਟੀਫਿਕੇਸ਼ਨ ਵੀ ਕਰਕੇ ਕੱਢ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੇ ਵਿੱਚ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਵੱਲੋਂ ਇਸ ਦੀ ਵਿਰੋਧਤਾ ਕੀਤੀ ਗਈ ਤੇ ਜਲੰਧਰ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਡੀ ਉਮਰ ਜਿਹੜੀ ਆ ਉਹ ਅਠਵੰਜਾ ਸਾਲ ਤੋਂ ਬਾਹਠ ਸਾਲ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਢਾਈ ਮਹੀਨੇ ਬੀਤ ਚੁੱਕੇ ਹਨ, ਸਰਕਾਰ ਵੱਲੋਂ ਕੋਈ ਵੀ ਕਦਮ ਨਹੀਂ ਚੱਕਿਆ ਗਿਆ, ਬਲਕਿ ਉਸ ਦੇ ਉਲਟ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਜਿਨ੍ਹਾਂ ਦੀ ਉਮਰ ਅਠਵੰਜਾ ਸਾਲ ਦੀ ਹੋ ਚੁੱਕੀ ਹੈ, ਉਹਨਾਂ ਨੂੰ ਆਪਣੇ ਕੰਮ ਤੋਂ ਕੱਢ ਦਿੱਤਾ ਗਿਆ ਹੈ ਤੇ ਭਗਵੰਤ ਮਾਨ ਸਰਕਾਰ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਇਸੀ ਕਰਕੇ ਉਹਨਾਂ ਨੇ ਫਿਲੌਰ ਵਿਖੇ ਐਸਡੀਐਮ ਦਫ਼ਤਰ ਦੇ ਸਾਹਮਣੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਹੈ। ਉਹਨਾਂ ਨੇ ਕਿਹਾ, ਜੇਕਰ ਪੰਜਾਬ ਸਰਕਾਰ ਸਾਡੀਆਂ ਗੱਲਾਂ ਨੂੰ ਨਹੀਂ ਸੁਣਦੀ ਤੇ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਦੀ ਉਮਰ ਅਠਵੰਜਾ ਸਾਲ ਤੋਂ ਬਾਹਠ ਸਾਲ ਨਹੀਂ ਕਰਦੀ ਤਾਂ ਜਲੰਧਰ ਵਿਖੇ ਇੱਕ ਵੱਡੇ ਪੱਧਰ ਤੇ, ਸੂਬਾ ਪੱਧਰ ਤੇ ਜਿਹੜੀ ਹੈਗੀ ਆ ਉਹ ਇੱਕ ਰੈਲੀ ਕੀਤੀ ਜਾਵੇਗੀ ਤੇ ਪੰਜਾਬ ਸਰਕਾਰ ਦਾ, ਪੰਜਾਬ ਦੇ ਮੁੱਖ ਮੰਤਰੀ ਦਾ ਤੇ ਇਹਨਾਂ ਦੀ ਕੈਬਨਿਟ ਦਾ ਉਹ ਵੱਡੇ ਪੱਧਰ ਦੇ ਉੱਪਰ ਵਿਰੋਧ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਕਹਿੰਦੀ ਕੁਝ ਹੋਰ ਹੈ ਤੇ ਕਰਦੀ ਕੁਝ ਹੋਰ ਹੈ। ਇਸ ਕਰਕੇ ਉਹਨਾਂ ਨੇ ਫਿਰ ਤੋਂ ਮੰਗ ਕੀਤੀ ਹੈ ਕਿ ਜੇਕਰ ਹੁਣ ਢਾਈ ਮਹੀਨੇ ਬੀਤ ਜਾਣ ਤੇ ਵੀ ਸਰਕਾਰ ਨੇ ਇਹ ਨਹੀਂ ਕੀਤਾ, ਸਰਕਾਰ ਅਜੇ ਵੀ ਅਜੇ ਵੀ ਵਕਤ ਹੈ, ਸੰਭਲ ਜਾਵੇ ਕਿ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਦੀ ਉਮਰ ਅਠਵੰਜਾ ਸਾਲ ਤੋਂ ਬਾਹਠ ਸਾਲ ਕਰ ਦਵੇ ਤੇ ਕੱਢੀਆਂ ਗਈਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਨੂੰ ਮੁੜ ਕੰਮ ਤੇ ਰੱਖਿਆ ਜਾਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਹੀ Nawanshahr Doaba ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਪਹੁੰਚੇ ਹਰ ਖਬਰ, ਹਰ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਪੰਜਾਬ ਦੀ ਪੁਰਾਣੀ ਤੇ ਭਰੋਸੇਮੰਦ Dhillon International Courier Service, railway road, Nawanshahr। ਵਿਦੇਸ਼ ਨੂੰ ਪਾਰਸਲ, ਡਾਕੂਮੈਂਟਸ, ਕੱਪੜੇ ਤੇ ਹੋਰ ਘਰੇਲੂ ਸਮਾਨ ਭੇਜਣ ਦੇ ਲਈ ਸੰਪਰਕ ਕਰੋ। ਫੋਨ ਨੰਬਰ ਸਤਾਸੀ ਦੋ ਸੌ ਪੰਜਾਹ ਗਿਆਰਾਂ ਛੇ ਸੌ ਵੀਹ, ਸਤਾਸੀ ਦੋ ਸੌ ਪੰਜਾਹ ਗਿਆਰਾਂ ਛੇ ਸੌ ਵੀਹ ਤੇ ਫੋਨ ਕਰੋ। ਘੱਟ ਖਰਚਾ, ਫਾਸਟ ਸਰਵਿਸ।
ਮੈਂ ਮਨਦੀਪ ਕੌਰ, ਡੈਮੋਕ੍ਰੇਟਿਵ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਦੀ ਸੂਬਾ ਪ੍ਰਧਾਨ। ਹਾਂਜੀ, ਜਿਹੜਾ ਅੱਜ ਸਾਡਾ ਪ੍ਰੋਗਰਾਮ ਰੱਖਿਆ ਗਿਆ ਆ, ਇਹ ਭਗਵੰਤ ਮਾਨ ਦੇ ਪੁਤਲੇ ਫੂਕਣ, ਜੋ ਕਿ ਗਿਆਰਾਂ ਮਾਰਚ ਨੂੰ ਸਾਡੀ ਜਿਹੜੀ ਸਰਕਾਰ ਵੱਲੋਂ ਲੈਟਰ ਜਾਰੀ ਹੋਈ ਸੀ, ਜਿਹੜੀਆਂ ਭੈਣਾਂ ਆਸ਼ਾ ਵਰਕਰ ਫੈਸਿਲੀਟੇਟਰ ਭੈਣਾਂ, ਉਹਨਾਂ ਦੇ ਸਬੰਧ ਵਿੱਚ ਜਿਹੜੀ ਅਠਵਾ ਅਠਵੰਜਾ ਸਾਲ ਜਿਨ੍ਹਾਂ ਭੈਣਾਂ ਦੀ ਉਮਰ ਹੋ ਗਈ ਆ, ਉਹਨਾਂ ਦੀ ਸੇਵਾ ਮੁਕਤ ਕੀਤਾ ਜਾਊਗਾ। ਉਸ ਦੇ ਸਬੰਧ ਵਿੱਚ ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਆ ਤੇ ਜਿਹੜੀ ਸਾਡੀ ਪਿਛਲੇ ਦਿਨੀ ਅਠਾਈ ਅਠਾਈ ਤਰੀਕ ਨੂੰ ਸੀਐਮ ਸਾਹਿਬ ਨਾਲ ਇੱਕ ਘੰਟਾ ਮੀਟਿੰਗ ਹੋ ਕੇ ਜਿਹੜੇ ਫੈਸਲੇ ਤੈਅ ਹੋਏ ਸੀ ਕਿ ਜਿਹੜੀਆਂ ਭੈਣਾਂ ਦੀ ਉਮਰ ਅਠਵੰਜਾ ਸਾਲ ਹੋ ਗਈ ਆ ਤੇ ਉਹਨਾਂ ਦੀ ਵਧਾ ਕੇ ਬਾਹਠ ਸਾਲ ਕਰਨ ਦੀ, ਤੇ ਜਿਹੜੀਆਂ ਆਸ਼ਾ ਵਰਕਰ ਤੇ ਫੈਸਿਲੀਟੇਟਰ ਭੈਣਾਂ ਆ, ਉਹਨਾਂ ਦਾ ਜਿਹੜਾ ਮਾਣ ਭੱਤਾ ਹਜ਼ਾਰ ਰੁਪਏ ਦਾ ਵਾਧਾ ਕੀਤਾ ਜਾਊਗਾ ਤੇ ਜਿਹੜੇ ਕੱਟੇ ਜਿਹੜੇ ਇਨਸੈਂਟਿਵ ਆ, ਉਹਨਾਂ ਦਾ ਉਹਨਾਂ ਨੂੰ ਬਹਾਲ ਕੀਤਾ ਜਾਊਗਾ ਮੁੜ। ਪਰ ਉਹਨਾਂ ਤੋਂ ਬਾਅਦ ਵੀ ਸਾਡੀ ਜਿਮਨੀ ਚੋਣਾਂ ਤੇ ਜਿਹੜਾ ਫੈਸਲਾ ਹੋਇਆ ਸੀ, ਉਸ ਤੋਂ ਬਾਅਦ ਵੀ ਕੋਈ ਵੀ ਲੈਟਰ ਸਰਕਾਰ ਵੱਲੋਂ ਜਾਰੀ ਨਹੀਂ ਹੋਈ, ਜੋ ਕਿ ਅਸੀਂ ਪੰਜਾਬ ਦੇ ਸੱਦੇ ਤੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਆ, ਪੂਰੇ ਪੰਜਾਬ ਦੇ ਸਭ ਇਹ ਤਹਿਸੀਲਾਂ ਦੇ ਅੰਦਰ ਐਸਡੀਐਮ ਦਫ਼ਤਰਾਂ ਅੱਗੇ ਪੁਤਲੇ ਫੂਕਣ ਦਾ ਮੁਜ਼ਾਹਰਾ ਕੀਤਾ। ਜੇਕਰ ਸਾਡਾ ਫੇਰ ਵੀ ਹੱਲ ਕੋਈ ਨਹੀਂ ਨਿਕਲਿਆ ਤੇ ਅਸੀਂ ਸਤਾਈ ਤਰੀਕ ਨੂੰ ਇਹ ਜਲੰਧਰ ਦਾ ਪ੍ਰੋਗਰਾਮ 'ਚ ਪਹੁੰਚਣ, ਹਜ਼ਾਰਾਂ ਜਿਹੜੇ ਸਾਡੇ ਮੁਲਾਜ਼ਮ ਪਹੁੰਚਣਗੇ ਤੇ ਬਾਕੀ ਸਾਡੇ ਜਿਹੜੇ ਜਿਮਨੀ ਚੋਣਾਂ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਬਾਰੇ ਵੀ ਸਾਡੀ ਜਿਹੜੀਆਂ ਪੂਰੀਆਂ ਤਿਆਰੀਆਂ ਆ, ਗਿੱਦੜਬਾਹਾ, ਚੱਬੇ ਵਾਲੇ ਆ, ਸਾਰੇ ਪਾਸੇ ਸਾਡੀਆਂ ਜਿਹੜੀਆਂ ਤਿਆਰੀਆਂ। ਧੰਨਵਾਦ ਜੀ।
ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਰੱਖ ਦਿਆਂਗੇ। ਨਹੀਂ ਡਰਦੇ ਤੇਰੀ ਖੁਰਕੀ ਤੋਂ, ਚੱਕ ਦਿਆਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਖੁਰਕੀ ਤੋਂ, ਚੱਕ ਦਿਆਂਗੇ ਕੁਰਸੀ ਤੋਂ। ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੈਮੋਕ੍ਰੇਟਿਕ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ, ਤਨਖਾਹਾਂ ਦਾ ਇੰਤਜ਼ਾਮ ਕਰੋ, ਇੰਤਜ਼ਾਮ ਕਰੋ, ਇੰਤਜ਼ਾਮ ਕਰੋ। ਤਨਖਾਹਾਂ ਦਾ ਇੰਤਜ਼ਾਮ ਕਰੋ, ਇੰਤਜ਼ਾਮ ਕਰੋ। ਧੌਣ ਤੇ ਗੋਡਾ ਰੱਖ ਦਿਆਂਗੇ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਨਾ ਲੈਣ ਤੋਂ ਸੱਤ ਤਰੀਕ ਅੱਧੇ ਲੋਕਾਂ ਦੇ ਕਾਗਜ਼ ਚੁੱਕ ਦੇਣੇ ਇਹਨਾਂ। ਅਸੀਂ ਕਿਹਾ ਆਸ਼ਾ ਵਰਕਰਾਂ ਆਪਣੀ ਕੰਮ ਕਰਦਿਆਂ ਕਰਦਿਆਂ ਆਪਣੀ ਜ਼ਿੰਦਗੀ ਤੋਂ ਹੱਥ ਧੋ ਬਹਿੰਦੀਆਂ, ਉਹਦੇ ਪਰਿਵਾਰ ਦਾ ਪਿੱਛੋਂ ਪਾਲਣ ਪੋਸ਼ਣ ਕਰਨ ਵਾਲਾ ਕੋਈ ਨਹੀਂ। ਅਸੀਂ ਕਿਹਾ ਪੰਜ ਲੱਖ ਦਾ ਹਰ ਆਸ਼ਾ ਵਰਕਰ ਦਾ ਬੀਮਾ ਕਰੋ, ਕਹਿੰਦੇ ਉਹ ਵੀ ਕਰ ਦਵਾਂਗੇ।
ਕਹਿੰਦੇ ਪਰ ਮੇਰੇ ਹੱਥ ਬੰਨੇ ਹੋਏ ਆ, ਜਿਮਨੀ ਚੋਣ ਦੀ ਖਤਮ ਹੋ ਲੈਣ ਦਿਓ, ਜਦੋਂ ਚੋਣ ਜਾਬਤਾ ਖਤਮ ਹੋਏਗਾ ਤੁਹਾਡੇ ਨਾਲ ਪੱਤਰ ਜਿਹੜਾ ਕਰ ਤੁਹਾਨੂੰ ਸੱਦ ਕੇ ਇਹ ਬਕਾਇਦਾ ਫੈਸਲੇ ਨਾਲ ਐਲਾਨ ਕਰਾਂਗੇ। ਅਸੀਂ ਚਾਰ ਮਹੀਨੇ ਵੇਟ ਕੀਤੀ ਹੈ, ਬਹੁਤ ਲੰਬਾ ਸਮਾਂ ਵੇਟ ਹੋਈ ਹੈ, ਪਰ ਇਹ ਸਰਕਾਰ ਨੇ ਵਾਰ-ਵਾਰ ਈਮੇਲਾਂ ਕਰਨ ਦੇ ਬਾਵਜੂਦ, ਵਾਰ-ਵਾਰ ਚਿੱਠੀਆਂ ਲਿਖਣ ਦੇ ਬਾਵਜੂਦ, ਵਾਰ-ਵਾਰ ਥਾਂ ਤੇ ਐਮਐਲਏ ਨੂੰ ਘੇਰਨ ਦੇ ਬਾਵਜੂਦ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ। ਹਾਰ ਕੇ ਸਾਨੂੰ ਫਿਰ ਦੁਬਾਰਾ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਾ ਪਿਆ। ਤੁਸੀਂ ਇੱਕ ਗੱਲ ਤੋਂ ਹੈਰਾਨ ਹੋਵੋਗੇ ਵੀ ਅਸੀਂ ਐਸਡੀਐਮ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ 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 ਹਾਏ। ਆਵਾਜ਼ ਦੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਇਨਕਲਾਬੀ ਹਾਏ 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 ਹਾਏ। ਆਵਾਜ਼ ਦੋ, ਆਵਾਜ਼ ਦੋ, ਜੋ ਹਮਸੇ ਟਕਰਾਏਗਾ। ਮੈਂ ਹਰਿੰਦਰ ਦੁਸਾਂਝ, ਪ੍ਰਧਾਨ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਜ਼ਿਲ੍ਹਾ ਜਲੰਧਰ। ਅੱਜ ਇਹ ਰੋਸ ਪ੍ਰਦਰਸ਼ਨ ਆਸ਼ਾ ਵਰਕਰਾਂ ਦੀ ਜਥੇਬੰਦੀ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ ਵੱਲੋਂ ਪੰਜਾਬ ਭਰ ਦੇ ਤਹਿਸੀਲ ਕੇਂਦਰਾਂ ਦੇ ਉੱਤੇ ਭਗਵੰਤ ਮਾਨ ਦੀ ਵਾਅਦਾ ਖਿਲਾਫੀ ਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਔਰ ਸਾਰੇ ਥਾਵਾਂ ਤੇ ਭਗਵੰਤ ਮਾਨ ਦੇ ਜੁਮਲੇਬਾਜ਼ੀ ਦੇ ਵਿਰੋਧ ਦੇ ਅੰਦਰ ਪੁਤਲੇ ਸਾੜੇ ਜਾਣਗੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਦੇ ਦਰਮਿਆਨ ਜਲੰਧਰ ਜਿਮਨੀ ਚੋਣ ਦੇ ਮੌਕੇ ਭਗਵੰਤ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹਨਾਂ ਦੀ ਜਥੇਬੰਦੀ ਨਾਲ ਮੀਟਿੰਗ ਕਰਕੇ ਕਬਾਨਾ ਹੋਟਲ ਅੰਦਰ ਇਹ ਫੈਸਲਾ ਕੀਤਾ ਸੀ, ਜਿਹੜੀਆਂ ਲੜਕੀਆਂ ਨੂੰ ਅਠਵੰਜਾ ਸਾਲ ਦੀ ਨੌਕਰੀ ਤੋਂ ਫਾਰਗ ਕਰਨ ਵਾਲਾ ਪੱਤਰ ਇਹਨਾਂ ਜਾਰੀ ਕੀਤਾ ਸੀ, ਉਹ ਪੱਤਰ ਰੱਦ ਕਰਕੇ ਬਾਹਠ ਸਾਲ ਦੀ ਉਮਰ ਜਿਹੜੀ ਕਰਨ ਕਰਨ ਬਾਰੇ ਕਿਹਾ ਗਿਆ ਸੀ। ਪਰ ਢਾਈ ਤਿੰਨ ਮਹੀਨੇ ਬੀਤ ਜਾਣ ਤੋਂ ਬਾਅਦ ਇਹ ਸਰਕਾਰ ਨੇ ਨਾ ਤਾਂ ਕੋਈ ਵਾਅਦਾ ਪੂਰਾ ਕੀਤਾ, ਨਾ ਉਹਦੇ ਅੰਦਰ ਕੋਈ ਪੱਤਰ ਜਾਰੀ ਕੀਤਾ। ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਸਰਕਾਰ ਲੋਕਾਂ ਨੂੰ ਝੂਠੇ ਇਨਕਲਾਬੀ ਨਾਅਰੇ ਲਗਾ ਕੇ ਜੁਮਲੇਬਾਜ਼ੀ ਰਾਹੀਂ ਲੋਕਾਂ ਨੂੰ ਭਰਮਾ ਕੇ ਰਾਜ ਸੱਤਾ ਉੱਤੇ ਕਾਬਜ਼ ਹੋਈ ਆ ਔਰ ਇਹਨਾਂ ਦੀ ਰਾਜ ਸੱਤਾ ਜਿਹੜੀ ਆ ਬਹੁਤਾ ਲੰਬਾ ਸਮਾਂ ਚੱਲਣ ਵਾਲੀ ਨਹੀਂ, ਕਿਉਂਕਿ ਇਹ ਲੋਕਾਂ ਨਾਲ ਵਾਅਦੇ ਤਾਂ ਕਰਦੇ ਨੇ ਪਰ ਕਿਸੇ ਦਾ ਵਾਅਦਾ ਪੂਰਾ ਨਹੀਂ ਕਰਦੇ, ਨਾ ਹੀ ਕਿਸੇ ਦੀ ਕੋਈ ਮੰਗ ਮੰਨਣ ਨੂੰ ਤਿਆਰ ਹੈ। ਲੋਕ ਰੋਜ਼ਾਨਾ ਹੀ ਤੁਸੀਂ ਦੇਖਦੇ ਹੋਗੇ ਸੜਕਾਂ ਬਾਜ਼ਾਰਾਂ ਦੇ ਅੰਦਰ ਲੋਕ ਲੜ ਰਹੇ ਨੇ, ਇਸੇ ਦੇ ਨਾਲ ਹੀ ਆਸ਼ਾ ਵਰਕਰਾਂ ਵੀ ਜਿਹੜੀਆਂ ਆਪਣੀ ਲੜਾਈ ਦੇ ਵਿੱਚ ਹੈ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਇਹਨਾਂ ਨਾਲ ਕੀਤੇ ਹੋਏ ਫੈਸਲੇ ਲਾਗੂ ਨਹੀਂ ਕੀਤੇ ਜਾਂਦੇ ਤਾਂ ਅਸੀਂ ਜਿਮਨੀ ਚੋਣਾਂ ਦੇ ਦਰਮਿਆਨ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ।